ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਤੇ ਅੱਜ ਅਸੀਂ ਇੱਕ ਵਲੌਗ ਵੀ ਪਾਇਆ ਸੀਗਾ, ਤੇ ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਇੱਕ ਜਦੋਂ ਕਈ ਭੈਣਾਂ ਫੋਨ ਕਰਦੀਆਂ ਨੇ ਤੇ WhatsApp ਦੇ ਉੱਪਰ ਆਪਣਾ ਨੇਮ ਐਡਰੈਸ ਸੈਂਡ ਕਰ ਦਿਆ ਕਰੋ, ਤਾਂ ਕਿ ਆਪਾਂ ਜੋ ਤੁਹਾਡਾ ਨੰਬਰ ਸੇਵ ਕਰ ਸਕੀਏ। ਆਪਾਂ ਪਿਕਸ ਵਗੈਰਾ ਪਾਉਂਦੇ ਰਹਿੰਦੇ ਆ, ਵਲੌਗ ਜੋ ਵੀ ਬੁਟੀਕ ਵਾਲੇ ਚੈਨਲ ਤੇ ਆਪਾਂ ਸੂਟਸ ਵਗੈਰਾ ਦਿਖਾਉਂਦੇ ਆਂਗੇ, ਉਹਦੇ ਆਪਾਂ ਸਟੇਟਸ ਪਾਉਂਦੇ ਆ WhatsApp ਦੇ ਉੱਪਰ। ਤੇ ਜਾਂ ਫਿਰ ਤੁਸੀਂ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਜਦੋਂ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਦੇ ਹੋ, ਬੈਲ ਆਈਕਨ ਜ਼ਰੂਰ ਦਬਾਇਆ ਕਰੋ। ਜਦੋਂ ਵੀ ਮੈਂ ਵੀਡੀਓ ਅਪਲੋਡ ਕਰਦੀ ਹਾਂ, ਤੁਹਾਡੇ ਤੱਕ ਨੋਟੀਫਿਕੇਸ਼ਨ ਆਊਗਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਹੁਤ ਸਾਰਾ ਤੁਹਾਡਾ ਧੰਨਵਾਦ। ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਮੇਰੀ ਸਪੋਰਟ ਕਰੋ। ਵੀਰਾਂ ਭੈਣਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤਹਿ ਦਿਲੋਂ। ਤੇ ਮੇਰੀ ਬੇਟੀ ਨੇ ਪਹਿਲਾ ਵਲੌਗ ਪਾਇਆ ਹੈਗਾ, ਵੀਡੀਓ ਜ਼ਰੂਰ ਦੇਖਿਓ। ਐਦਾਂ ਹੀ ਰੋਜ਼ ਇਹ ਤੁਹਾਨੂੰ ਆਪਣਾ ਡੇਲੀ ਰੂਟੀਨ, ਸਕੂਲ ਤੋਂ ਘਰ ਤੱਕ ਹਨਾ, ਜੋ ਵੀ ਇਹ ਦਿਨ ਦੇ ਵਿੱਚ ਦੋਨੇ ਭੈਣਾਂ ਕੁਝ ਵੀ ਕਰਦੀਆਂ ਨੇ, ਤੁਹਾਨੂੰ ਜ਼ਰੂਰ ਵਲੌਗ ਦਿਖਾਇਆ ਕਰਨਗੀਆਂ। ਇਹਨਾਂ ਦੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਫਸਟ ਸੂਟ ਹੈਗਾ, ਇਹ ਹੈਗਾ ਗਾ ਪਿਓਰ ਚਿਨਾਰ ਦਾ। ਜਿਹੜਾ ਮੈਂ ਇਹਦਾ ਤੁਹਾਨੂੰ ਰੇਟ ਦੱਸੂੰਗੀ, ਵਿਦਆਊਟ ਸਟਿਚਿੰਗ ਦੱਸੂੰਗੀ ਤੇ ਵਿਦਆਊਟ ਇਹਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ ਹੈਗਾ, ਬਿਨਾ ਵਰਕ ਤੋਂ ਦੱਸੂੰਗੀ, ਬਿਨਾ ਸਿਲਾਈ, ਬਿਨਾ ਕਢਾਈ, ਬਿਨਾ ਸਿਲਾਈ ਤੋਂ ਦੱਸੂੰਗੀ ਤੁਹਾਨੂੰ ਜੀ, ਠੀਕ ਹੈ। ਇਹ ਹੈਗਾ ਜੀ ਸੂਟ ਚਿਨਾਰ ਦੇ ਉੱਪਰ, ਫੁੱਲ ਪਿਓਰ ਦਾ ਸੂਟ ਹੈ। ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ। ਦੇਖੋ, ਇੱਦਾਂ ਇਹਦੀ ਡਿਜ਼ਾਈਨਿੰਗ ਹੋਈ ਹੋਈ ਆ ਪ੍ਰਿੰਟ ਦੇ ਵਿੱਚ। ਆਪਾਂ ਨੈਕ ਦਾ ਡਿਜ਼ਾਈਨ ਇੱਦਾਂ ਰੱਖਿਆ ਹੈਗਾ। ਸਟਿਚਿੰਗ ਦੀ ਤੁਹਾਨੂੰ ਸਾਡੀ ਫੁੱਲ ਸਟਿਚਿੰਗ ਫਿਨਿਸ਼ਿੰਗ ਮਿਲੂਗੀ। ਤੇ ਪਾਈਪਿੰਗ ਦਿੱਤੀ ਆਪਾਂ ਗੋਲਡਨ ਟੱਚ ਦੇ ਵਿੱਚ, ਬਹੁਤ ਹੀ ਜ਼ਿਆਦਾ ਬਰੀਕ ਪਾਈਪਿੰਗ ਕੱਢੀ ਹੈਗੀ ਆਪਾਂ ਨੇ ਬਾਹਾਂ ਤੇ ਵੀ। ਹਰਸ਼ਨ, ਥੋੜਾ ਉੱਧਰ ਹੋ। ਇਹਦੇ ਨਾਲ ਆਪਾਂ ਰੱਖੀ ਹੈਗੀ ਸਟ੍ਰੇਟ ਸਲਵਾਰ। ਸਲਵਾਰ ਤੇ ਦੇਖੋ ਆਪਾਂ ਇਦਾਂ ਵਰਕ ਕੀਤਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਥੋੜਾ ਕੈਮਰੇ ਦੇ ਵਿੱਚ ਨਾ ਕਲਰ ਚੇਂਜ ਹੋ ਜਾਂਦਾ ਹੁੰਦਾ, ਉਹਨੂੰ ਇਗਨੋਰ ਕਰਿਓ ਪਲੀਜ਼, ਹਨਾ। ਕਈ ਵਾਰ ਸਹੀ ਆ ਜਾਂਦਾ, ਕਈ ਵਾਰ ਚੇਂਜ ਹੋ ਜਾਂਦਾ ਹੁੰਦਾ ਹੈਗਾ। ਐਦਾਂ ਹੀ ਆਪਾਂ ਬਾਟਮ ਤੇ ਵਰਕ ਰੱਖਿਆ ਹੈਗਾ। ਦੇਖੋ, ਬਾਟਮ ਵੀ ਆਪਾਂ ਬਹੁਤ ਸੋਹਣੀਆਂ ਬਣਾਈਆਂ ਨੇਗੀਆਂ। ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ। ਤੁਸੀਂ ਇਹਨੂੰ ਕੋਈ ਵੀ ਮਤਲਬ ਪ੍ਰਿੰਟ ਸੂਟ ਦੀ ਮੂਹਰੀ ਵਗੈਰਾ ਤੇ, ਬਾਜੂ ਵਗੈਰਾ ਤੇ ਸੇਮ ਡਿਜ਼ਾਈਨ ਕਰਾ ਸਕਦੇ ਹੋਗੇ। ਨਾਲ ਹੈਗਾ ਜੀ ਦੁਪੱਟਾ।
ਪਿਓਰ ਬੈਂਬਰ ਦਾ ਹੈਗਾ। ਦੁਪੱਟਿਆਂ ਦੇ ਆਪਣੇ ਅਰਜ ਤੇ ਲੰਬਾਈ ਬਹੁਤ ਜ਼ਿਆਦਾ ਹੁੰਦੀ ਹੈ। ਛੋਟੇ ਅਰਜ ਤੇ ਆਪਾਂ ਘੱਟ ਲੰਬਾਈ ਵਾਲੇ ਦੁਪੱਟੇ ਨਹੀਂ ਲੈ ਕੇ ਆਉਂਦੇ, ਕਿਉਂਕਿ ਸਾਰੀਆਂ ਭੈਣਾਂ ਬਹੁਤ ਖੁੱਲੇ ਡੁੱਲੇ ਤੇ ਵਧੀਆ ਹੀ ਸੂਟ ਆਪਣੇ ਪਿਓਰ ਦੇ ਵਿੱਚ ਹੀ ਜ਼ਿਆਦਾ ਸੇਲ ਹੁੰਦੇ ਨੇਗੇ, ਵਧੀਆ ਹੀ ਪਾਉਂਦੇ ਨੇਗੇ ਸੂਟ ਸਾਰੇ। ਇਹਦਾ ਪ੍ਰਾਈਸ ਹੈਗਾ ਗਾ 3500। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸੇਮ ਵੀ ਮਿਲ ਜੂਗਾ। ਹੋਰ ਵੀ ਬਹੁਤ ਸਾਰੇ ਕਲਰ ਨੇਗੇ ਇਹਦੇ ਵਿੱਚ, ਉਹ ਆਪਾਂ ਤੁਹਾਨੂੰ ਪਿਕਸ ਸ਼ੇਅਰ ਕਰ ਦਾਂਗੇ, ਤੁਸੀਂ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਬਿਨਾਂ ਕਢਾਈ ਤੋਂ, ਬਿਨਾਂ ਸਿਲਾਈ ਤੋਂ ਦੱਸਿਆਗਾ, ਤੇ ਇਹ ਦੁਪੱਟੇ ਨਾਲ ਸੂਟ ਬਣਿਆ ਹੋਇਆ ਹੈਗਾ। ਦੇਖੋ, ਤੁਸੀਂ ਸਕਰੀਨਸ਼ਾਟ ਲੈ ਲਓ ਜੀ, ਆਪਾਂ ਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਸੂਟ ਰਖਵਾ ਸਕਦੇ ਹੋ। ਇਹ ਸੀਗਾ ਅੱਜ ਆਪਣਾ ਪਹਿਲਾ ਸੂਟ। ਤੇ ਦੂਜਾ ਸੂਟ ਹੈਗਾ ਗਾ ਖਾਦੀ ਦੇ ਉੱਪਰ। ਤੁਸੀਂ ਲਾਈਨਿੰਗ ਲਗਵਾਉਣੀ ਹੈ, ਲਗਵਾ ਸਕਦੇ ਹੋਗੇ, ਨਹੀਂ ਕੋਈ ਐਡੀ ਹੈ ਤੇ ਜ਼ਰੂਰੀ ਵੀ ਨਹੀਂ ਹੈਗੀ ਵੀ ਤੁਸੀਂ ਲਾਈਨਿੰਗ ਲਗਵਾਓ। ਇਹਦੇ ਨਾਲ ਦੇ ਆਪਣੇ ਹੋ ਗਏ ਤਿੰਨ ਚਾਰ ਸੂਟ ਸੇਲ ਹੋ ਗਏ, ਹੋਰ ਪਤਾ ਨਹੀਂ ਹੋਊ, ਪਤਾ ਨਹੀਂ ਨਹੀਂ, ਪਤਾ ਕਰ ਲਾਂਗੇ ਆਪਾਂ ਸਟਾਕ ਦੇ ਵਿੱਚ। ਇਹਦੇ ਨਾਲ ਹੈਗੀ ਹੈਗੀ ਬਾਟਮ। ਦੇਖੋ, ਸਲਵਾਰ ਦੇ ਉੱਪਰ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਰੀਵਾ ਬ੍ਰਾਂਡ ਦੇ ਸੂਟ ਨੇਗੇ, ਸ਼ਰਟ ਵੀ ਦਾ ਫੈਬਰਿਕ ਵੀ ਤੇ ਬਾਟਮ ਦਾ ਵੀ। ਦੇਖੋ, ਸਟੈਂਪ ਤੁਹਾਨੂੰ ਨਾਲ ਹੁੰਦੇ ਦਿਖਾ ਦਿੰਦੇ ਆਂਗੇ। ਜਿਵੇਂ ਤੁਸੀਂ ਸੂਟ ਸਾਡੇ ਵੀਡੀਓ ਦੇ ਵਿੱਚ ਦੇਖੋਗੇ, ਉਦਾਂ ਹੀ ਤੁਹਾਡੇ ਘਰ ਤੱਕ ਆਉਣਗੇ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਦਿਖਾਤਾ, ਤੁਹਾਡੇ ਘਰੇ ਕੋਈ ਹੋਰ ਚੀਜ਼ ਪਹੁੰਚ ਗਈ, ਐਵੇਂ ਨਹੀਂ ਹੋਊਗਾ ਜੀ। ਇਹਦੇ ਨਾਲ ਅਸੀਂ ਇੱਕ ਵਾਰ ਤੁਹਾਡੇ ਨਾਲ ਕਰ ਲਾਂਗੇ, ਪਰ ਇਹਦੇ ਨਾਲ ਸਾਡੇ ਕੰਮ ਦੀ ਮਤਲਬ ਮਾਰਕੀਟ ਡਾਊਨ ਹੁੰਦੀ ਹੈ ਜੇ ਅਸੀਂ ਐਵੇਂ ਕਰਾਂਗੇ। ਮਤਲਬ ਇਹ ਸਾਨੂੰ ਵਧੀਆ ਵੀ ਨਹੀਂ ਲੱਗਦਾ ਐਵੇਂ ਕਰਨਾ। ਇਮਾਨਦਾਰੀ ਤੇ ਮਿਹਨਤ ਨਾਲ ਆਪਣਾ ਕੰਮ ਕਰੋ, ਵਾਹਿਗੁਰੂ ਅੱਗੇ ਤੱਕ ਲੈ ਕੇ ਜਾਂਦਾ ਹੈਗਾ ਫਿਰ ਆਪੇ। ਦੇਖੋ, ਇਹ ਆਪਾਂ ਬਾਟਮ ਤੇ ਵਰਕ ਕੀਤਾ ਹੈਗਾ। ਤੁਸੀਂ ਬਾਟਮ ਤੇ ਵਰਕ ਹੋਰ ਤਰ੍ਹਾਂ ਵੀ ਕਰਵਾ ਸਕਦੇ ਹੋਗੇ, ਸਕਰੀਨਸ਼ਾਟ ਲੈ ਸਕਦੇ ਹੋਗੇ। ਦੁਪੱਟਾ ਫਿਲਹਾਲ ਨਹੀਂ ਰੱਖਿਆ, ਕਸਟਮਰ ਦੀ ਚੋਇਸ ਅਨੁਸਾਰ ਜੇ ਕਹਿਣਗੇ ਆਪਾਂ ਦੁਪੱਟਾ ਰੱਖ ਦਾਂਗੇ, ਤੇ ਨਹੀਂ ਨਹੀਂ ਦੁਪੱਟੇ ਪਏ ਹੁੰਦੇ ਨੇ, ਘਰੋਂ ਮਿਲ ਜਾਂਦੇ ਨੇਗੇ। ਜੇ ਆਪਾਂ ਦੁਪੱਟਾ ਲਗਾਉਂਦੇ ਵੀ ਇਹਦੇ ਨਾਲ ਕਾਟਨ ਕੋਟੇ ਦਾ ਲਗਾਉਂਦੇ, ਕਿਉਂਕਿ ਉਹੀ ਵਧੀਆ ਲੱਗਦਾ। ਆ ਦੇਖੋ, ਆ ਵੀ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਪ੍ਰਿੰਟ। ਇਹ ਤੁਸੀਂ ਲੈਸਿਸ ਵਗੈਰਾ ਦੇ ਕੇ ਵੀ ਕਰਾ ਸਕਦੇ ਹੋਗੇ, ਨਹੀਂ ਵਰਕ ਵਗੈਰਾ। ਇਹਦੇ ਵੀ ਆਪਾਂ ਸਲਵਾਰ ਤੇ ਕੰਮ ਕੀਤਾ ਹੈਗਾ। ਹਲਕਾ ਹਲਕਾ ਸੋਬਰ ਜਿਹਾ ਕੰਮ ਹੈ। ਜਦੋਂ ਸਟਿਚ ਹੋ ਜਾਂਦਾ, ਜਦੋਂ ਮੈਂ ਤੁਹਾਨੂੰ ਸਟਿਚਿੰਗ ਵਾਲੇ ਸੂਟ ਦਿਖਾਉਣੀ ਹੁੰਦੀ ਹਾਂ ਤੁਹਾਨੂੰ ਪ੍ਰੋਪਰ, ਕਿੰਨੇ ਸੋਹਣੇ ਉਹ ਸੂਟ ਜੱਚ ਜਾਂਦੇ ਨੇਗੇ, ਹਨਾ। ਜਦੋਂ ਸੂਟ ਬਣ ਜਾਂਦੇ ਨੇ, ਉਦਾਂ ਹੀ ਇਹ ਜੱਚ ਜਾਂਦੇ ਨੇਗੇ। ਬਣੇ ਤੋਂ ਸੂਟ ਦੀ ਗ੍ਰੇਸ ਜ਼ਿਆਦਾ ਬਣਦੀ ਹੈਗੀ। ਇਹ ਮੈਂ ਤੁਹਾਨੂੰ ਕਿਉਂਕਿ ਅਨਸਟਿਚ ਜਾਂਦੇ ਨੇ ਵਿੱਚ ਸੂਟ, ਤੁਹਾਨੂੰ ਤਾਂ ਦਿਖਾ ਰਹੀ ਹਾਂਗੀ। ਇਹ ਤੁਸੀਂ ਹੈਵੀ ਵੀ ਕੰਮ ਕਰਵਾ ਸਕਦੇ ਹੋਗੇ।
ਅਗਲਾ ਸੂਟ ਤੁਸੀਂ ਦੇਖੋ, ਬਹੁਤ ਹੀ ਲਾਈਟ weight stuff ਹੈਗਾ। ਇਹਦੇ ਵਿੱਚ ਆਪਣੇ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ। ਕੁਝ ਆਪਾਂ ਵਰਕ ਕਰਨ ਲਈ ਦਿੱਤੇ ਹੋਏ ਨੇਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋਵੋਗੇ ਤਾਂ ਲੈ ਵੀ ਸਕਦੇ ਹੋਗੇ ਉਹਦੇ ਵਿੱਚੋਂ। ਤੇ ਆਪਾਂ ਹੀ ਫ੍ਰੀ ਸਾਈਜ਼ ਇਦਾਂ ਹੀ ਵਰਕ ਕਰਵਾ ਕੇ ਰੱਖੇ ਨੇਗੇ ਸੂਟ, ਆਉਣਗੇ ਜਦੋਂ ਆਪਾਂ ਵੀਡੀਓ ਅਪਲੋਡ ਕਰਾਂਗੇ। ਬਾਜੂ ਦਾ ਕੰਮ ਹੈ, ਫਿਨਿਸ਼ਿੰਗ ਤੁਸੀਂ ਦੇਖੋ ਜੀ ਆਪਣੇ ਕੰਮ ਦੀ ਬਹੁਤ ਜ਼ਿਆਦਾ ਹੈਗੀ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰ ਦਿਓ, ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਸੂਟ। ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਦੇਖ ਰਹੀਆਂ ਨੇ, ਜਿੱਦਾਂ ਮਰਜ਼ੀ ਤੁਸੀਂ ਆਪਣੇ ਤੋਂ ਪਾਰਟੀ ਵੀਅਰ, ਫੰਕਸ਼ਨ ਵਾਲੇ, ਮੈਰਿਜ ਲਈ, ਜਿੱਦਾਂ ਮਰਜ਼ੀ ਤੁਸੀਂ ਵਿਆਹ ਸ਼ਾਦੀਆਂ ਲਈ ਸੂਟ ਬਣਵਾ ਸਕਦੇ ਹੋਗੇ। ਆਪਣੇ ਕੰਮ 'ਚ ਕੋਈ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਵੀ ਦਿਖਾਉਂਗੇ ਤੁਸੀਂ ਕੁਝ ਹੋਰ, ਭੇਜਾਂਗੇ ਕੁਝ ਹੋਰ। ਸੇਮ ਐਵੇਂ ਇਹਦੇ ਨੈਕ ਦੇ ਡਿਜ਼ਾਈਨ ਹੈਗਾ, ਸੈਂਟਰ ਦੇ ਵਿੱਚ ਹੈਗਾ। ਦੁਪੱਟਾ ਇਹਦੇ ਨਾਲ ਲਾਵਾਂਗੇ ਆਪਾਂ, ਟਾਈ ਐਂਡ ਡਾਈ ਕਰਕੇ ਲਾਵਾਂਗੇ, ਸੋਹਣਾ ਜਿਹਾ ਕਲਰ ਬਣਾ ਕੇ, ਫਰੋਜ਼ੀ ਬੇਸ ਰੱਖ ਕੇ। ਬਾਟਮ ਤੇ ਕੁਝ ਵੀ ਨਹੀਂ ਹੈਗਾ, ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਇਹੀ ਫਲਾਰ ਪੈ ਜਾਣਗੇ। ਨੈਕਸਟ ਸੂਟ ਹੈਗਾ ਜੀ, ਦੇਖੋ ਮਸਲੀਨ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ। ਇਹ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਕੁਝ ਕੁ ਸੂਟ ਆਪਣੇ ਆਈ ਸੇਲ ਹੋ ਗਏ। ਦੇਖੋ ਆਪਾਂ ਡਬਲ ਕੱਟ ਵਰਕ ਕੀਤਾ, ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆਗਾ, ਸਟਿਚ ਹੋ ਕੇ ਆਇਆਗਾ ਐਦਾਂ ਡਬਲ ਕੱਟ ਵਰਕ ਹੋ ਕੇ। ਨੈਕ ਦੀ ਤੁਸੀਂ ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈਗੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆਗਾ। ਬਾਜੂ ਤੇ ਵੀ ਆਪਾਂ ਡਬਲ ਕੱਟ ਵਰਕ ਰੱਖਿਆ, ਆਪਾਂ ਬੇਸ ਨਾਲ ਦਾ ਵੀ ਰੱਖਿਆ, ਵਾਈਟ ਵੀ ਰੱਖਿਆ ਹੈਗਾ, ਦੋਨੇ ਕਲਰ ਪਵਾਏ ਨੇਗੇ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਐਵੇਂ ਆਪਾਂ ਸੇਮ ਇਹਦੀ ਬਾਟਮ ਤੇ ਰੱਖਿਆ ਹੈਗਾ। ਦੁਪੱਟਾ ਹਜੇ ਆਪਾਂ ਡਾਈ ਕਰਾਵਾਂਗੇ, ਲੈਸ ਵਗੈਰਾ ਦੀ ਫਿਨਿਸ਼ਿੰਗ ਦਵਾਂਗੇ, ਫਿਰ ਪ੍ਰੋਪਰ ਸੂਟ ਦੇਖਿਓ ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆਗਾ। ਸਕਰੀਨਸ਼ਾਟ ਲੈ ਸਕਦੇ ਹੋਗੇ ਤੁਸੀਂ। ਇਹਦੇ ਨਾਲ ਦੇ ਆਪਣੇ ਕੋਲੇ ਹੈਗੇ ਨੇਗੇ, ਇੱਕ ਤਾਂ ਯੈਲੋ ਕਲਰ ਹੈ ਸੇਮ, ਤੁਸੀਂ ਐਵੇਂ ਹੀ ਰੈਡੀ ਕਰਵਾ ਸਕਦੇ ਹੋਗੇ, ਜਿਵੇਂ ਡਬਲ ਕੱਟ ਵਰਕ ਯੈਲੋ ਦਾ ਪੈ ਜਾਊਗਾ ਤੇ ਵਾਈਟ ਦਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਇਹ ਮੈਂ ਪ੍ਰਾਈਸ ਦੱਸਿਆ ਸੀਗਾ ਤੁਹਾਨੂੰ। ਇਹਦੇ ਵਿੱਚੋਂ ਕੁਝ ਸੂਟ ਆਪਣੇ ਸੇਲ ਹੋ ਗਏ, ਮੈਂ ਵੀਡੀਓ ਪਾਈ ਸੀ ਨਾ ਇਹਨਾਂ ਦੀ, ਬਸ ਆਹੀ ਦੋ ਰਹਿ ਗਏ ਬਸ ਆਪਣੇ ਕੋਲੇ। ਇਹਦਾ ਮੈਂ ਪ੍ਰਾਈਸ ਦੱਸਿਆ ਸੀ, ਇਹਦਾ ਪ੍ਰਾਈਸ 1700 ਹੈਗਾ। ਬਾਕੀ ਵਰਕ ਵਗੈਰਾ ਐਕਸਟਰਾ, ਦੁਪੱਟੇ ਵਗੈਰਾ ਲੱਗ ਕੇ ਐਕਸਟਰਾ ਚਾਰजेस ਉਹ ਆਪਾਂ ਬਾਅਦ ਚ ਤੁਹਾਨੂੰ ਦੱਸ ਦਾਂਗੇ। ਕੱਲਾ ਫੈਬਰਿਕ ਦਾ ਮੈਂ ਤੁਹਾਨੂੰ ਪ੍ਰਾਈਸ ਦੱਸ ਰਹੀ ਹਾਂਗੀ। ਸੇਮ ਐਵੇਂ ਸੂਟ, ਇੰਨੀ ਸੋਹਣੀ ਗ੍ਰੇਸ ਬਣ ਜੂਗੀ ਸੂਟ ਦੀ। ਇਹਦੇ ਨਾਲ ਹੈਗੀ ਹੈਗੀ ਬਾਟਮ ਸੇਮ ਇਹੀ, ਇਹਦੇ ਵੀ ਬਾਟਮ ਤੇ ਵੀ ਕੱਟ ਵਰਕ ਹੋ ਜੂਗਾ। ਇੱਕ ਇਹ ਵਾਲਾ ਕਲਰ ਹੈਗਾ, ਰਸਟ ਜਿਹਾ ਸ਼ੇਡ ਹੈਗਾ, ਇਹਨੂੰ ਵੀ ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋਗੇ। ਬਸ ਦੋ ਸੂਟ ਨੇਗੇ। ਐਵੇਂ ਜਦੋਂ ਸੂਟ ਬਣ ਜਾਂਦਾ ਨਾ, ਫਿਰ ਅਸਲ 'ਚ ਪਤਾ ਲੱਗਦਾ ਵੀ ਕੀ ਚੀਜ਼ ਬਣੀ ਹੈਗੀ। ਹੁਣ ਇਹ ਤਾਂ ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ, ਤੇ ਬਾਕੀ ਤੁਸੀਂ ਵੀ ਐਵੇਂ ਬਣਵਾ ਸਕਦੇ ਹੋਗੇ। ਸਟਿਚਿੰਗ ਆਪਣੇ ਤੋਂ ਕਰਵਾਉਣੀ ਹੈ ਤੁਸੀਂ ਕਰਵਾ ਸਕਦੇ ਹੋ, ਨਹੀਂ ਅਨਸਟਿਚ ਵੀ ਮੰਗਵਾ ਸਕਦੇ ਹੋਗੇ।
ਇੱਕ ਇਹ ਹੈਗਾ ਗਾ ਰੀਵਾ ਬ੍ਰਾਂਡ ਦਾ ਪਿਓਰ ਕਾਟਨ ਦਾ ਸੂਟ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਇਹਦਾ ਫੈਬਰਿਕ ਵੀ ਹੈਗਾ ਗਾ ਬਹੁਤ ਜ਼ਿਆਦਾ ਲਾਈਟ weight ਹੈਗਾ। 1250 ਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ। ਜੇ ਕੋਈ ਭੈਣ ਲੈਣਾ ਚਾਹੁੰਦੀ ਹੈ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਸਕਦੀ ਆ। ਬਸ ਆਪਣੀ 2-3 ਦਿਨਾਂ ਦੇ ਵਿੱਚ ਸੂਟਾਂ ਦੀ ਸੇਲਿੰਗ ਹੋ ਜਾਂਦੀ ਹੈ। ਆਪਣੀ ਫਾਸਟ ਆਰਡਰ ਕਰਕੇ ਆਪਣੇ ਸੂਟ ਹੋਲਡ ਤੇ ਰਖਵਾ ਦਿਆ ਕਰੋ, ਪੇਮੈਂਟ ਬਸ ਉਹ ਕਰ ਦਿਆ ਕਰੋ। ਪਰ ਇਹ ਨਹੀਂ ਹੈਗਾ ਵੀ ਤੁਸੀਂ ਸੂਟ ਹੋਲਡ ਤੇ ਰਖਵਾ ਤੇ ਬਾਅਦ ਚੋਂ ਤੁਸੀਂ ਲਵੋ ਨਾ, ਕਿਉਂਕਿ ਫਿਰ ਹੋਰ ਕੋਈ ਮੰਗਦਾ ਹੁੰਦਾ ਕਸਟਮਰ, ਫਿਰ ਆਪਾਂ ਉਹਨੂੰ ਜਵਾਬ ਦੇ ਦਿੰਦੇ ਆ ਵੀ ਨਹੀਂ, ਇਹ ਤਾਂ ਵੀ ਇਹ ਹੋਲਡ ਤੇ ਰਖਵਾਇਆ ਹੋਇਆ ਹੈਗਾ, ਫਿਰ ਆਪਾਂ ਉਹਨੂੰ ਨਹੀਂ ਦੇ ਸਕਦੇ ਹੈਗੇ। ਬਸ ਆਪਣਾ ਹੋਲਡ ਤੇ ਜੇ ਸੂਟ ਰਖਵਾਉਂਦੇ ਹੋਗੇ, ਆਪਣੀ ਪੇਮੈਂਟ ਕਰਕੇ 1-2 ਦਿਨਾਂ ਦੇ ਵਿੱਚ ਆਪਣਾ ਸੂਟ ਚੱਕ ਲਿਆ ਕਰੋ, ਨਹੀਂ ਫਿਰ ਜਿਹਦੀ ਪਹਿਲਾਂ ਪੇਮੈਂਟ ਆਇਆ ਕਰੂਗੀ ਅਸੀਂ ਉਹਨੂੰ ਸੂਟ ਦੇ ਦਿਆ ਕਰਾਂਗੇ। ਠੀਕ ਹੈ ਜੀ, ਅੱਜ ਸੀਗੇ ਇਹ ਵਾਲੇ ਸੂਟ ਤੇ ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ ਵਰਕ ਵਾਲੇ ਸੂਟਾਂ ਦੀ। ਬਹੁਤ ਸੋਹਣੇ ਸੂਟ ਆਪਣੇ ਰੈਡੀ ਕਰਨੇ ਦਿੱਤੇ ਹੋਏ ਨੇਗੇ, ਦੁਪੱਟੇ ਵਗੈਰਾ ਰੈਡੀ ਕਰਕੇ, ਲੈਸਾਂ ਵਗੈਰਾ ਦੀ ਫਿਨਿਸ਼ਿੰਗ, ਜਿੱਦਾਂ ਵੀ ਤੁਸੀਂ ਆਪਣਾ ਜਲਦੀ ਤੁਹਾਨੂੰ ਕੋਈ ਫੰਕਸ਼ਨ ਹੈਗਾ, ਨਾਲ ਦੀ ਨਾਲ ਤੁਹਾਨੂੰ ਸੂਟ ਚਾਹੀਦਾ, ਉੱਦਾਂ ਤੁਸੀਂ ਆਪਾਂ ਤੋਂ ਸੂਟ ਲੈ ਸਕਦੇ ਹੋਗੇ। ਤੇ ਆਪਾਂ ਜਿੱਦਾਂ ਮੈਂ ਸੂਟ ਪਾਇਆ ਹੋਇਆ ਹੈਗਾ, ਇਹ ਵਾਲੇ ਸੂਟ ਦੇ ਵਿੱਚ ਯੈਲੋ ਕਲਰ ਹੈਗਾ ਗਾ, ਇੱਕ ਸੂਟ ਹੀ ਰਹਿ ਗਿਆ ਆਪਣੇ ਕੋਲੇ। ਇਹ ਵੀ ਮੈਂ ਵਰਕ ਕਰਵਾ ਕੇ ਪਾਇਆ ਹੋਇਆ ਹੈਗਾ। ਦੇਖੋ ਤੁਸੀਂ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਬਸ ਬਾਜੂ ਬਾਜੂ ਤੇ ਵਰਕ ਕਰਵਾਇਆ ਹੈਗਾ। ਦੁਪੱਟਾ ਆਪਾਂ ਰੱਖਿਆ ਹੈਗਾ ਕਾਟਨ ਕੋਟੇ ਦਾ, ਬਹੁਤ ਲਾਈਟ weight stuff ਹੈਗਾ। ਮੈਂ ਲੈਸ ਵਗੈਰਾ ਦੀ ਫਿਨਿਸ਼ਿੰਗ ਨਹੀਂ ਦਿੱਤੀ ਹੈਗੀ, ਕਿਉਂਕਿ ਮੈਂ ਬਹੁਤ ਘੱਟ ਚੁੰਨੀਆਂ ਨੂੰ ਲੈਸ ਦੀ ਫਿਨਿਸ਼ਿੰਗ ਦਿੰਦੀ ਹੈਗੀ। ਮੈਂ ਜ਼ਿਆਦਾਤਰ ਦੁਪੱਟੇ ਇੱਦਾਂ ਹੀ ਲੈਂਦੀ ਹੈਗੀ। ਤੇ ਤੁਸੀਂ ਕਹੋਗੇ ਤਾਂ ਆਪਾਂ ਲੈਸ ਦੀ ਫਿਨਿਸ਼ਿੰਗ ਕਰਕੇ ਤੁਹਾਨੂੰ ਪ੍ਰੋਪਰ ਸੂਟ ਰੈਡੀ ਕਰਕੇ ਦੇਵਾਂਗੇ। ਇਹਦੇ ਵਿੱਚ ਬਹੁਤ ਸੋਹਣਾ ਹੋਰ ਕਲਰ ਵੀ ਨੇ, ਹੋਰ ਪ੍ਰਿੰਟ ਵੀ ਨੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਟੀਸਟਾ ਦਾ ਹੈਗਾ ਇਹ ਵੀ। ਤੇ ਇਹਨਾਂ ਦਾ ਪ੍ਰਾਈਸ, ਜਿਹੜੇ ਸੂਟ ਨੇਗੇ ਇਹਨਾਂ ਦਾ ਪ੍ਰਾਈਸ ਹੈਗਾ ਗਾ 1600, 1650, 1600 ਦੇ ਵਿੱਚ ਵਿੱਚ ਨੇ ਅਲੱਗ-ਅਲੱਗ, ਤੇ ਵਿਦ ਸ਼ਿਪਿੰਗ। ਇਹਦੇ ਨਾਲ ਦਾ ਜੇ ਸੂਟ ਲੈਣਾ ਗਾ, ਇੱਕ ਸੂਟ ਪਿਆ ਆਪਣੇ ਕੋਲੇ, ਤਾਂ ਆਪਣਾ ਲੈ ਸਕਦੇ ਹੋਗੇ। ਠੀਕ ਹੈ ਜੀ, ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ, ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਆਪਣਾ ਜ਼ਰੂਰ ਜਦੋਂ WhatsApp ਦੇ ਉੱਪਰ ਤੁਸੀਂ ਮੈਸੇਜ ਕਰਦੇ ਹੋਗੇ, ਨੇਮ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ ਆਪਾਂ ਨੂੰ ਜ਼ਰੂਰ ਭੇਜ ਦਿਆ ਕਰੋ, ਆਪਾਂ ਨੰਬਰ ਤੁਹਾਡਾ ਸੇਵ ਕਰ ਲਾਂਗੇ, ਕਿਉਂਕਿ ਮੇਰੇ ਫੋਨ ਦੇ ਵਿੱਚ ਬਹੁਤ ਸਾਰੇ ਅਨਸੇਵ ਨੰਬਰ ਨੇਗੇ। ਜਿਨ੍ਹਾਂ ਭੈਣਾਂ ਨੇ ਮੇਰੇ ਤੋਂ ਆਹ 2-4 ਦਿਨਾਂ ਦੇ ਵਿੱਚ ਪਿੱਛੇ ਸੂਟ ਲਏ ਸੀਗੇ, ਉਹਨਾਂ ਦੇ ਸਾਰਿਆਂ ਦੇ ਅਨਸੇਵ ਨੰਬਰ ਨੇ। ਪਲੀਜ਼ ਹੈ ਨਾ, ਮੇਰੇ ਬਿਨਾਂ ਕਹਿਣ ਤੋਂ ਤੁਸੀਂ ਆਪਣਾ ਨੇਮ ਭੇਜ ਦਿਆ ਕਰੋ, ਸਿਰਫ ਚਾਹੇ ਨੇਮ ਭੇਜ ਦਿਆ ਕਰੋ ਮੈਨੂੰ, ਤੇ ਆਪਾਂ ਨੰਬਰ ਤੁਹਾਡਾ ਸੇਵ ਕਰ ਲਿਆ ਕਰਾਂਗੇ। ਇੱਦਾਂ ਹੀ ਤੁਸੀਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਉਮੀਦ ਕਰਦੇ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।